ਗਲਤ ਔਰਤ ਹੱਕ ਲੈਣ ਵਿੱਚ ਤੇਜ਼ ਤੇ ਫਰਜ਼ ਨਿਭਾਉਣ ਵਿੱਚ ਧੀਮੀ ਹੁੰਦੀ ਹੈ, ਇਹ ਅਸਲੀ ਸੱਚਾਈ ਹੈ। ਉਸ ਔਰਤ ਨੂੰ ਤੁਸੀਂ ਕਦੀ ਨਹੀਂ ਬਦਲ ਸਕਦੇ ਜਿਸ ਨੂੰ ਖੁਦ ਦੇ ਅੰਦਰ ਕੋਈ ਬੁਰਾਈ ਦਿਖਾਈ ਹੀ ਨਾ ਦਿੰਦੀ ਹੋਵੇ। ਸ਼ਾਦੀਸ਼ੁਦਾ ਔਰਤ ਦੇ ਪਿਆਰ ਵਿੱਚ ਸਿਰਫ ਦੋ ਚੀਜ਼ ਹੀ ਮਿਲਦੀ ਹੈ, ਝੂਠੀਆਂ ਉਮੀਦਾਂ ਤੇ ਲੰਬਾ ਪਛਤਾਵਾ। ਨਾਬਾਲਿਗ ਬੱਚਾ ਅਗਰ ਪੇਟ ਦੇ ਲਈ ਕੰਮ ਕਰੇ ਤਾਂ ਉਹ ਬਾਲ ਅਪਰਾਧ ਹੈ। ਅਗਰ ਪੈਸੇ ਵਾਲੇ ਦਾ ਬੱਚਾ ਸੀਰੀਅਲ ਵਿੱਚ ਕੰਮ ਕਰੇ ਤਾਂ ਉਹ ਬਾਲ ਕਲਾਕਾਰ ਹੈ। ਵਫ਼ਾਦਾਰ ਮਰਦ ਨੂੰ ਠੁਕਰਾਉਣ ਵਾਲੀ ਔਰਤ ਫਿਰ ਜਗ੍ਹਾ-ਜਗ੍ਹਾ ਕੌੜੀਆਂ ਦੇ ਭਾਅ ਵਿੱਚ ਵਿਕਦੀ ਹੈ। ਸਮਾਜ ਦੀ ਨਜ਼ਰ ਵਿੱਚ ਸਰਕਾਰੀ ਨੌਕਰੀ ਵਾਲੇ ਡਰਿੰਕ ਕਰਦੇ ਹਨ ਤੇ ਪ੍ਰਾਈਵੇਟ ਨੌਕਰੀ ਵਾਲੇ ਸ਼ਰਾਬ ਪੀਂਦੇ ਹਨ ਤੇ ਬੇਰੁਜ਼ਗਾਰ ਬੇਵੜੇ ਹੁੰਦੇ ਹਨ। ਕੁਝ ਮਾਵਾਂ ਆਪਣੀ ਸ਼ਾਦੀਸ਼ੁਦਾ ਬੇਟੀ ਦੀ ਜ਼ਿੰਦਗੀ ਵਿੱਚ ਇੰਨੀ ਦਖਲ ਅੰਦਾਜ਼ੀ ਕਰਦੀ ਹੈ ਕਿ ਉਸਨੂੰ ਸ਼ਾਦੀਸ਼ੁਦਾ ਤੋਂ ਤਲਾਕਸ਼ੁਦਾ ਬਣਾ ਦਿੰਦੀ ਹੈ। ਛੱਡ ਦਿਓ ਐਸੀ ਔਰਤ ਦੀ ਮੁਹੱਬਤ ਨੂੰ ਜਿਸ ਨੂੰ ਤੁਹਾਡੇ ਹੁੰਦੇ ਹੋਏ ਵੀ ਗੈਰ ਮਰਦ ਦੀ ਜ਼ਰੂਰਤ ਪੈ ਜਾਏ। ਦੋਸਤੋ, ਤੁਹਾਨੂੰ ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰੋ। ਜੋ ਔਰਤ ਆਪਣੇ ਪਤੀ ਦੀ ਗੱਲ ਨਹੀਂ ਮੰਨਦੀ ਤੇ ਦੂਸਰਿਆਂ ਦੇ ਕਹਿਣੇ ਉੱਪਰ ਚੱਲਦੀ ਹੈ, ਉਹ ਔਰਤ ਨਾ ਘਰ ਦੀ ਰਹਿੰਦੀ ਹੈ ਨਾ ਘਾਟ ਦੀ। ਜਿਸ ਦੀ ਸਭ ਨਾਲ ਬਣਦੀ ਹੈ, ਉਸ ਉੱਪਰ ਕਦੀ ਭਰੋਸਾ ਨਹੀਂ ਕਰਨਾ। ਉਸ ਤੋਂ ਵੱਡਾ ਧੋਖਾ ਤੁਹਾਨੂੰ ਆਪਣਾ ਦੁਸ਼ਮਣ ਵੀ ਨਹੀਂ ਦੇਵੇਗਾ। ਅਗਰ ਪਤਨੀ ਪੇਕਿਆਂ ਤੋਂ ਵਾਪਸ ਨਹੀਂ ਆ ਰਹੀ ਤਾਂ ਇਸਦਾ ਮਤਲਬ ਸਾਫ਼ ਹੈ ਕਿ ਪਤੀ ਉਸਨੂੰ ਪਿਆਰ ਵਿੱਚ ਆਪਣਾ ਨਹੀਂ ਬਣਾ ਸਕਿਆ। ਪਤੀ ਪਤਨੀ ਦਾ ਇੱਕ ਦੂਸਰੇ ਨੂੰ ਮਹੱਤਵ ਤੇ ਵਕਤ ਨਾ ਦੇਣਾ ਰਿਸ਼ਤੇ ਵਿੱਚ ਕਮਜ਼ੋਰੀ ਪੈਦਾ ਕਰਦਾ ਹੈ। ਵਕਤ ਤੇ ਦੌਲਤ ਐਸੀਆਂ ਦੋ ਚੀਜ਼ਾਂ ਹਨ ਜੋ ਇਨਸਾਨ ਦੇ ਵੱਸ ਵਿੱਚ ਨਹੀਂ ਹੁੰਦੀ, ਕਿਉਂਕਿ ਵਕਤ ਇਨਸਾਨ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਦੌਲਤ ਘਮੰਡੀ ਬਣਾ ਦਿੰਦੀ ਹੈ। ਕਿਸਮਤ ਤੇ ਦਿਲ ਦੀ ਆਪਸ ਵਿੱਚ ਨਹੀਂ ਬਣਦੀ, ਕਿਉਂਕਿ ਜੋ ਲੋਕ ਦਿਲ ਵਿੱਚ ਹੁੰਦੇ ਹਨ, ਅਕਸਰ ਉਹ ਕਿਸਮਤ ਵਿੱਚ ਨਹੀਂ ਹੁੰਦੇ। ਸਵੇਰ ਦੇ ਵਕਤ ਨਾਸ਼ਤਾ ਨਾ ਕਰਨ ਨਾਲ ਬਦਨ ਵਿੱਚ ਕਮਜ਼ੋਰੀ ਹੋਣਾ ਸ਼ੁਰੂ ਹੋ ਜਾਂਦੀ ਹੈ।
ਇੱਕ ਮਰਦ ਦੂਸਰੀ ਔਰਤ ਦੇ ਕੋਲ ਉਦੋਂ ਹੀ ਜਾਂਦਾ ਹੈ ਜਦੋਂ ਉਸਦੀ ਖੁਦ ਦੀ ਪਤਨੀ ਉਸਦੀ ਕਦਰ ਨਹੀਂ ਕਰਦੀ। ਔਰਤ ਸਭ ਤੋਂ ਜ਼ਿਆਦਾ ਜਲੀਲ ਉਸ ਮਰਦ ਨੂੰ ਕਰਦੀ ਹੈ ਜੋ ਮਰਦ ਦਿਲ ਤੋਂ ਚੰਗਾ ਹੈ ਤੇ ਉਸਦੇ ਲਈ ਵਫ਼ਾਦਾਰ ਹੋਵੇ। ਜੋ ਆਦਮੀ ਇੱਕ ਔਰਤ ਦਾ ਬਹੁਤ ਧਿਆਨ ਰੱਖਦਾ ਹੈ ਤੇ ਉਹ ਔਰਤ ਕਦੀ ਉਸ ਆਦਮੀ ਦੀ ਇੱਜ਼ਤ ਨਹੀਂ ਕਰਦੀ। ਪਤਨੀ ਨੂੰ ਜਦੋਂ ਜ਼ਰੂਰਤ ਤੋਂ ਜ਼ਿਆਦਾ ਆਜ਼ਾਦੀ ਦੇ ਦਿੱਤੀ ਜਾਂਦੀ ਹੈ, ਉਦੋਂ ਪਤੀ ਦਾ ਬੁਰਾ ਵਕਤ ਸ਼ੁਰੂ ਹੋ ਜਾਂਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਸਾਈਕੋਲੋਜੀ ਦੇ ਅਨੁਸਾਰ ਕੁਝ ਔਰਤਾਂ ਨੂੰ ਸੰਭੋਗ ਤੋਂ ਜ਼ਿਆਦਾ ਰੋਮਾਂਸ ਭਰੀਆਂ ਗੱਲਾਂ ਕਰਨਾ ਪਸੰਦ ਹੁੰਦਾ ਹੈ। ਸਾਈਕੋਲੋਜੀ ਦੇ ਅਨੁਸਾਰ ਜੋ ਪੁਰਸ਼ ਹਮੇਸ਼ਾ ਸੰਭੋਗ ਦੇ ਬਾਰੇ ਵਿੱਚ ਸੋਚਦੇ ਰਹਿੰਦੇ ਹਨ, ਉਹ ਕਦੀ ਵੀ ਆਪਣੇ ਪਾਰਟਨਰ ਨੂੰ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਕਰ ਪਾਉਂਦੇ। ਸਾਈਕੋਲੋਜੀ ਦੇ ਅਨੁਸਾਰ ਪੁਰਸ਼ਾਂ ਨੂੰ ਆਪਣੇ ਤੋਂ ਘੱਟ ਉਮਰ ਦੀਆਂ ਔਰਤਾਂ ਪਸੰਦ ਆਉਂਦੀਆਂ ਹਨ। ਔਰਤਾਂ ਨੂੰ ਆਪਣੇ ਤੋਂ ਬੜੀ ਉਮਰ ਦੇ ਪੁਰਸ਼ ਪਸੰਦ ਆਉਂਦੇ ਹਨ। ਜੋ ਔਰਤ ਹਮੇਸ਼ਾ ਦੂਸਰਿਆਂ ਦੀ ਤਾਰੀਫ਼ ਕਰਦੀ ਹੈ, ਉਸ ਦੇ ਦਿਲ ਵਿੱਚ ਹਮੇਸ਼ਾ ਜਲਣ ਘੱਟ ਹੁੰਦੀ ਹੈ। ਜੋ ਔਰਤ ਹਰ ਵਕਤ ਬਿਜ਼ੀ ਰਹਿੰਦੀ ਹੈ, ਉਹ ਅੰਦਰ ਦੇ ਦੁੱਖ ਨੂੰ ਲੁਕਾਉਣ ਵਿੱਚ ਮਾਹਿਰ ਹੁੰਦੀ ਹੈ। ਜੋ ਔਰਤ ਛੋਟੀ-ਛੋਟੀ ਗੱਲ ਉੱਪਰ ਹੀ ਖੁਸ਼ ਹੋ ਜਾਂਦੀ ਹੈ, ਉਹ ਹਮੇਸ਼ਾ ਸ਼ੁਕਰਗੁਜ਼ਾਰ ਹੁੰਦੀ ਹੈ। ਜੋ ਔਰਤ ਹਰ ਕਿਸੇ ਨਾਲ ਨਰਮ ਲਹਿਜ਼ੇ ਵਿੱਚ ਗੱਲ ਕਰਦੀ ਹੈ, ਉਹ ਸਭ ਦੇ ਦਿਲ ਵਿੱਚ ਜਗ੍ਹਾ ਬਣਾ ਲੈਂਦੀ ਹੈ। ਦੇਖਿਆ ਗਿਆ ਹੈ ਕਿ ਜ਼ਿਆਦਾ ਰੋਣ ਵਾਲੇ ਲੋਕ ਅਕਸਰ ਨਾ ਰੋਣ ਵਾਲੇ ਲੋਕਾਂ ਤੋਂ ਜ਼ਿਆਦਾ ਮਜ਼ਬੂਤ ਹੁੰਦੇ ਹਨ। ਅਗਰ ਕੋਈ ਆਦਮੀ ਅਜੀਬ ਤਰੀਕੇ ਨਾਲ ਜ਼ਿਆਦਾ ਖਾਂਦਾ ਹੈ ਤਾਂ ਜਾਣ ਲਓ ਉਹ ਕਿਸੇ ਟੈਨਸ਼ਨ ਵਿੱਚ ਹੈ। ਇਸ ਜ਼ਮਾਨੇ ਦੀ ਕੌੜੀ ਸੱਚਾਈ ਇਹ ਹੈ, ਇੱਕ ਚੰਗੇ ਇਨਸਾਨ ਨੂੰ ਹਮੇਸ਼ਾ ਦੂਸਰੇ ਲੋਕ ਇੱਜ਼ਤ ਦਿੰਦੇ ਹਨ, ਜਦ ਕਿ ਉਸਦੇ ਖੁਦ ਦੇ ਘਰ ਵਿੱਚ ਉਸਦੀ ਕੋਈ ਅਹਿਮੀਅਤ ਨਹੀਂ ਹੁੰਦੀ। ਇਹ ਜੋ ਤੁਸੀਂ ਦਿਲ ਦੇ ਸਾਫ਼ ਹੋ ਨਾ, ਦਿਮਾਗ ਵਾਲਿਆਂ ਤੋਂ ਹਾਰ ਜਾਓਗੇ। ਕਿਸੇ ਦੇ ਲਈ ਰੋਣ ਦਾ ਕੀ ਫਾਇਦਾ, ਜੋ ਤੁਹਾਡਾ ਪਿਆਰ ਸਮਝ ਨਹੀਂ ਸਕਦਾ, ਉਹ ਤੁਹਾਡਾ ਦਰਦ ਕੀ ਸਮਝੇਗਾ। ਜ਼ਿੰਦਗੀ ਮੋਹ ਤੋਂ ਸ਼ੁਰੂ ਹੁੰਦੀ ਹੈ, ਮੋਹ ਭੰਗ ਹੋਣ ਦੇ ਬਾਅਦ ਖਤਮ ਹੁੰਦੀ ਹੈ। ਬਾਰ-ਬਾਰ ਅਪਮਾਨਿਤ ਹੋਣ ਦੇ ਬਾਅਦ ਵੀ ਜੋ ਤੁਹਾਡੇ ਨਾਲ ਜੁੜਿਆ ਰਹੇ, ਇਹ ਜ਼ਰੂਰੀ ਨਹੀਂ ਹੈ ਕਿ ਉਹ ਬੇਸ਼ਰਮ ਹੈ। ਸੱਚ ਤਾਂ ਇਹ ਹੈ ਕਿ ਉਸ ਦੀ ਜ਼ਿੰਦਗੀ ਵਿੱਚ ਤੁਹਾਡਾ ਸਥਾਨ ਉਸ ਦੀ ਇੱਜ਼ਤ ਤੋਂ ਵੀ ਵੱਧ ਕੇ ਹੈ।
ਖਾਲੀ ਪੇਟ 2 ਗਿਲਾਸ ਪਾਣੀ ਪੀਣ ਨਾਲ ਇਨਸਾਨ ਦਾ ਦਿਮਾਗ ਤੇਜ਼ ਹੋ ਜਾਂਦਾ ਹੈ। ਖੁਸ਼ੀ ਤੇ ਦੁੱਖ ਆਪਣੇ ਨਸੀਬ ਨਾਲ ਮਿਲਦੇ ਹਨ। ਅਮੀਰੀ ਗਰੀਬੀ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਰੋਣ ਵਾਲੇ ਤਾਂ ਆਲੀਸ਼ਾਨ ਮਹਿਲਾਂ ਵਿੱਚ ਵੀ ਰੋਂਦੇ ਹਨ ਤੇ ਜਿਨ੍ਹਾਂ ਦੀ ਕਿਸਮਤ ਵਿੱਚ ਖੁਸ਼ੀਆਂ ਹੋਣ, ਉਹ ਝੌਂਪੜੀ ਵਿੱਚ ਵੀ ਖੁਸ਼ ਰਹਿੰਦੇ ਹਨ। ਪਿਆਜ਼ ਨੂੰ ਟੁਕੜਿਆਂ ਵਿੱਚ ਕੱਟ ਕੇ ਕਮਰੇ ਵਿੱਚ ਰੱਖ ਲਓ, ਜ਼ੁਕਾਮ ਦੀ ਬਿਮਾਰੀ ਕਦੀ ਨਹੀਂ ਆਵੇਗੀ। ਚਮੇਲੀ ਦਾ ਤੇਲ ਸਿਰ ਵਿੱਚ ਲਗਾਉਣ ਨਾਲ ਵਾਲ ਡਿੱਗਣਾ ਬੰਦ ਹੋ ਜਾਂਦੇ ਹਨ। ਹਮੇਸ਼ਾ ਖਾਣੇ ਦੇ ਨਾਲ ਹਰੀ ਮਿਰਚ ਖਾਓ, ਇਹ ਪੇਟ ਦੀ ਚਰਬੀ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ ਤੇ ਪੇਟ ਵਿੱਚ ਗਰਮੀ ਨਹੀਂ ਹੋਣ ਦਿੰਦੀ। ਨਾਖੂਨ ਉੱਪਰ ਤੇਲ ਦੀ ਮਾਲਿਸ਼ ਕਰਿਆ ਕਰੋ, ਜੋੜ ਤੇ ਗੋਡੇ ਮਜ਼ਬੂਤ ਹੋ ਜਾਣਗੇ, ਬੁਢਾਪਾ ਜਲਦੀ ਨਹੀਂ ਆਏਗਾ। ਅਗਰ ਦੰਦਾਂ ਵਿੱਚ ਦਰਦ ਹੋਣ ਲੱਗੇ ਤਾਂ 2 ਲੌਂਗ ਲੈ ਕੇ ਪੀਸ ਕੇ ਨਿੰਬੂ ਦੇ 2-3 ਕਤਰੇ ਮਿਕਸ ਕਰਕੇ ਦਰਦ ਵਾਲੇ ਦੰਦ ਉੱਪਰ ਲਗਾਓ, ਆਰਾਮ ਮਿਲੇਗਾ। ਜੋ ਔਰਤ ਰਾਤ ਦੇ ਵਕਤ ਨੀਂਦ ਵਿੱਚ ਝਟਕੇ ਲੈਂਦੀ ਹੈ, ਉਹ ਕਦੀ ਕਾਮਯਾਬ ਨਹੀਂ ਹੋ ਪਾਉਂਦੀ। ਉਹ ਹਮੇਸ਼ਾ ਦੂਸਰਿਆਂ ਦੇ ਰਹਿਮੋ ਕਰਮ ਉੱਪਰ ਜ਼ਿੰਦਾ ਰਹਿੰਦੀ ਹੈ। ਜੋ ਔਰਤਾਂ ਖੁਦ ਆਪਣੇ ਆਪ ਨੂੰ ਘੱਟ ਸਮਝਦੀ ਹੈ, ਨਾ ਤਾਂ ਉਹ ਖੁਦ ਖੁਸ਼ ਰਹਿ ਸਕਦੀ ਹੈ ਤੇ ਨਾ ਕਿਸੇ ਨੂੰ ਖੁਸ਼ ਦੇਖ ਸਕਦੀ ਹੈ। ਜੋ ਔਰਤਾਂ ਨਹਾਉਂਦੀ ਨਹੀਂ, ਇਹ ਔਰਤਾਂ ਬਦਕਾਰੀ ਵਿੱਚ ਰਹਿੰਦੀ ਹੈ ਤੇ ਗੈਰ ਮਰਦਾਂ ਦੇ ਤਰਫ ਜਲਦੀ ਆਕਰਸ਼ਿਤ ਹੋ ਜਾਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।